ਹੈਲੋ ਦੋਸਤੋ, ਅੱਜ ਮੈਂ ਬਣਾ ਰਹੀ ਹਾਂ ਜੀ ਗੋਭੀ ਦੇ ਪਕੌੜੇ ਇੱਕ ਨਵੇਂ ਤਰੀਕੇ ਨਾਲ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸ ਤਰੀਕੇ ਨਾਲ ਗੋਭੀ ਦੇ ਪਕੌੜੇ ਜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਗੋਭੀ ਦੇ ਪਕੌੜੇ ਬਣਾਉਣ ਲਈ ਸਭ ਤੋਂ ਪਹਿਲਾਂ ਆਪਣੇ ਦੋ ਪਿਆਜ਼ ਲਏ ਨੇ, ਇਹਨਾਂ ਨੂੰ ਚਿੱਲੀ ਕਟਰ ਰਾਹੀਂ ਆਪਾਂ ਕਟਿੰਗ ਕਰਾਂਗੇ। ਤਿੰਨ ਹਰੀਆਂ ਮਿਰਚਾਂ, ਥੋੜਾ ਜਿਹਾ ਧਨੀਆ, ਪੰਜ ਸੌ ਗ੍ਰਾਮ ਜੀ ਗੋਭੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਕਟਿੰਗ ਕਰਾਂਗੇ। ਕਟਿੰਗ ਆਪਾਂ ਕੰਪਲੀਟ ਕਰ ਲਈ ਜੀ। ਹੁਣ ਆਪਾਂ ਇੱਕ ਪੈਨ ਵਿੱਚ ਪਾਣੀ ਲਿਆ ਜੀ, ਜਦੋਂ ਇਹ ਗਰਮ ਹੋ ਗਿਆ ਫਿਰ ਆਪਾਂ ਇਸ ਵਿੱਚ ਗੋਭੀ ਨੂੰ ਬੋਇਲ ਕਰਾਂਗੇ। ਗੋਭੀ ਨੂੰ ਜੀ ਬੋਇਲ ਆਪਾਂ ਚਾਰ ਮਿੰਟਾਂ ਲਈ ਹੀ ਕਰਾਂਗੇ ਮੀਡੀਅਮ ਗੈਸ ਤੇ। ਅੱਧਾ ਚਮਚ ਆਪਾਂ ਨਮਕ ਪਾਵਾਂਗੇ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੋਭੀ ਬੋਇਲ ਹੋ ਚੁੱਕੀ ਹੈ ਜੀ। ਹੁਣ ਆਪਾਂ ਇੱਕ ਤਵਾ ਲਿਆ ਜੀ, ਇਸ ਉੱਪਰ ਅੱਧਾ ਚਮਚ ਸੁੱਕਾ ਧਨੀਆ ਪਾਇਆ, ਅੱਧਾ ਚਮਚ ਜੀਰਾ ਪਾਵਾਂਗੇ। ਦੋ ਮਿੰਟਾਂ ਲਈ ਆਪਾਂ ਇਸ ਨੂੰ ਜੀ ਰੋਸਟ ਕਰਾਂਗੇ। ਹੁਣ ਆਪਾਂ ਇਸ ਨੂੰ ਜੀ ਥੋੜਾ ਜਿਹਾ ਮੋਟਾ ਕੁੱਟ ਲਾਂਗੇ, ਜ਼ਿਆਦਾ ਬਰੀਕ ਨਹੀਂ ਕੁੱਟਾਂਗੇ। ਹੁਣ ਆਪਾਂ ਇੱਕ ਬਾਇਲ ਲਾਵਾਂਗੇ ਜੀ, ਇਸ ਵਿੱਚ ਇੱਕ ਕੱਪ ਬੇਸਨ ਪਾਵਾਂਗੇ। ਲੋੜ ਅਨੁਸਾਰ ਪਾਣੀ ਪਾ ਕੇ ਜੀ ਆਪਾਂ ਇਸ ਦਾ ਬੇਸਨ ਦਾ ਇੱਕ ਘੋਲ ਬਣਾਵਾਂਗੇ। ਜਦੋਂ ਬੇਸਨ ਚੰਗੀ ਤਰ੍ਹਾਂ ਮਿਕਸ ਹੋ ਗਿਆ ਜੀ, ਬੇਸਨ ਚੰਗੀ ਤਰ੍ਹਾਂ ਘੁਲ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਚਿੱਲੀ ਕਟਰ ਰਾਹੀਂ ਕਟਿੰਗ ਕੀਤਾ ਹੋਇਆ ਪਿਆਜ਼ ਤੇ ਹਰੀ ਮਿਰਚ ਪਾਵਾਂਗੇ। ਕੱਟਿਆ ਹੋਇਆ ਹਰਾ ਧਨੀਆ, ਕੁੱਟਿਆ ਹੋਇਆ ਮਸਾਲਾ ਪਾਵਾਂਗੇ।
ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਨਮਕ, ਚੌਥਾ ਹਿੱਸਾ ਹਲਦੀ ਜੀ, ਅੱਧਾ ਚਮਚ ਗਰਮ ਮਸਾਲਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਹੁਣ ਆਪਾਂ ਇਸ ਵਿੱਚ ਜੀ ਗੋਭੀ ਦੇ ਕੱਟੇ ਹੋਏ ਫੁੱਲ ਪਾਵਾਂਗੇ। ਬੈਟਰ ਆਪਾਂ ਇੰਨਾ ਕੁ ਗਾੜਾ ਰੱਖਾਂਗੇ ਜੀ ਤਾਂ ਕਿ ਬੇਸਣ ਚੰਗੀ ਤਰ੍ਹਾਂ ਫੁੱਲ ਨੂੰ ਲੱਗ ਜਾਵੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਇੱਕ ਪੈਨ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ, ਆਪਾਂ ਹੁਣ ਇਸ ਵਿੱਚ ਗੋਭੀ ਨੂੰ ਫਰਾਈ ਕਰਾਂਗੇ। ਗੈਸ ਦਾ ਫਲੇਮ ਬਿਲਕੁਲ ਮੀਡੀਅਮ ਰੱਖਾਂਗੇ। ਜਦੋਂ ਪੰਜਾਹ ਪਰਸੈਂਟ ਜੀ ਗੋਭੀ ਦੇ ਪਕੌੜੇ ਫਰਾਈ ਹੋ ਗਏ, ਉਦੋਂ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਹੁਣ ਇਹ ਠੰਡੇ ਹੋ ਚੁੱਕੇ ਨੇ ਜੀ, ਆਪਾਂ ਇਸ ਨੂੰ ਵਿੱਚ ਤੋਂ ਕੱਟਾਂਗੇ। ਦੇਖੋ, ਬੇਸਨ ਵਿੱਚ ਤੱਕ ਚੰਗੀ ਤਰ੍ਹਾਂ ਭਰ ਚੁੱਕਿਆ ਹੈਗਾ। ਇਸ ਤਰੀਕੇ ਨਾਲ ਆਪਾਂ ਸਾਰੇ ਪਕੌੜੇ ਕਟਿੰਗ ਕਰ ਲਾਂਗੇ।
ਪਕੌੜੇ ਕਟਿੰਗ ਕਰ ਲੈਣੇ ਜੀ ਆਪਾਂ। ਹੁਣ ਆਪਾਂ ਇਸ ਨੂੰ ਦੁਬਾਰਾ ਫਿਰ ਤੋਂ ਫਰਾਈ ਕਰਾਂਗੇ। ਜਦੋਂ ਗੋਭੀ ਵਿੱਚ ਚੰਗੀ ਤਰ੍ਹਾਂ ਪੱਕ ਗਈ ਜੀ, ਫਿਰ ਆਪਾਂ ਇਸ ਨੂੰ ਫਿਰ ਨਿਕਾਲ ਲਾਂਗੇ। ਇਸ ਤਰੀਕੇ ਨਾਲ ਪਕੌੜੇ ਬਹੁਤ ਹੀ ਵਧੀਆ ਬਣਦੇ ਨੇ। ਹੁਣ ਆਪਾਂ ਇਸ ਨੂੰ ਨਿਕਾਲ ਲੈਣੇ ਆ। ਪਕੌੜਾ ਬਣ ਕੇ ਜੀ ਤਿਆਰ ਹੋ ਚੁੱਕਿਆ ਹੈਗਾ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਪਕੌੜੇ। ਆਪ ਇਸ ਨੂੰ ਟੋਮੈਟੋ ਕੈਚਅਪ ਨਾਲ ਵੀ ਖਾ ਸਕਦੇ ਹਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਕੋ ਪ੍ਰੈਸ ਕਰਨਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।